ਇਹ ਡੋਰ ਨੂੰ ਲਾ ਰਹੇ ਆ ਦਰਵਾਜ਼ੇ ਨੂੰ, ਜਿਹਨਾਂ ਯਾਨੀ ਕਿ ਜਿੱਦਾਂ ਆਪਣੇ ਬਾਰ-ਬਾਰ ਉੱਠ ਕੇ ਆਪਾਂ ਨੂੰ ਲੌਕ ਖੋਲ੍ਹਣਾ ਪੈਂਦਾ, ਕੁੰਡੀ ਲਾਉਣੀ ਪੈਂਦੀ ਨਾ, ਇਹ ਆਪਾਂ ਇੱਕ ਵਾਰੀ ਇੱਥੇ ਲਾ ਦੇਣਾ ਇਹ ਤੇ ਆਪਣੇ ਆਪ ਬਸ ਭਿੜ ਜਾ ਕਰਨਾ ਦਰਵਾਜ਼ੇ।
ਹੂੰ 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 ਚਲੋ ਗਾਇਸ, ਚੈੱਕ ਕਰਦੇ ਆ।
ਲੋੜ ਨਹੀਂ ਪੈਂਦੀ, ਛੱਡ ਦਿਓ ਇਹਦਾ।
ਇਹ ਹੂੰ ਸਹੀ ਆ।
ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ YATISH KALER ਦੇ ਨਿਊ ਵਲੌਗ ਦੇ ਵਿੱਚ। ਤੇ ਅੱਜ ਆਪਣਾ ਪ੍ਰੋਗਰਾਮ ਹੈਗਾ ਮੱਲੀਆਂ ਕਰਤਾਰਪੁਰ ਦੇ ਲਾਗੇ, ਜੋ ਕਿ ਜਲੰਧਰ ਦੇ ਵਿੱਚ ਪੈਂਦਾ। ਤੇ ਸਾਡਾ ਚੌਂਕੀ ਆ ਬਾਬਾ ਬਾਲਕ ਨਾਥ ਜੀ ਦੀ। ਸਾਡਾ ਟਾਈਮ ਹੈਗਾ ਬਾਰਾਂ ਤੋਂ ਦੋ ਵਜੇ ਤੱਕ। ਇਸ ਕਰਕੇ ਆਪਾਂ ਉੱਠ ਕੇ ਰੈਡੀ ਹੋ ਰਹੇ ਆ, ਤਿਆਰੀ ਚੱਲ ਰਹੀ ਆ। ਟਾਈਮ ਇਸ ਟਾਈਮ ਹੋ ਗਿਆ ਆਪਣੇ ਨੌ ਵੱਜ ਕੇ ਸੈਂਤੀ ਮਿੰਟ ਹੋ ਚੁੱਕੇ ਆ ਜੀ। ਕੱਪੜਿਆਂ ਦੀ ਸਿਲੈਕਸ਼ਨ ਵਿੱਚ ਆਪਾਂ ਕੁੜਤਾ ਪਜਾਮਾ ਸਿਲੈਕਟ ਕੀਤਾ, ਬੜਾ ਆਰਾਮ ਮਿਲਦਾ ਪਾ ਕੇ। ਤੇ ਚਲੋ ਪਹਿਲਾਂ ਤਾਂ ਇਹਨੂੰ ਆਪਾਂ ਪ੍ਰੈਸ ਕਰਾਂਗੇ, ਕਿਉਂਕਿ ਘਰ ਦੇ ਆਪਣੇ ਕੰਮ 'ਚ ਬਿਜ਼ੀ ਆ, ਬੱਚੇ ਸਕੂਲੇ ਗਏ ਆ, ਤੇ ਇੰਨਾ ਕੰਮ ਤਾਂ ਆਪਾਂ ਆਪ ਹੀ ਕਰ ਲਈਦਾ। ਇਹਨੂੰ ਕਰਦੇ ਹਾਂ ਆਪਾਂ ਪ੍ਰੈਸ ਵਧੀਆ ਤਰੀਕੇ ਨਾਲ, ਫਿਰ ਪਾਵਾਂਗੇ। ਕੁੜਤਾ ਪਜਾਮਾ ਆਪਾਂ ਪ੍ਰੈਸ ਕਰਕੇ ਇੱਥੇ ਟੰਗ ਦਿੱਤਾ, ਬਸ ਨਹਾ ਧੋ ਕੇ ਹੁਣ ਪਾਉਂਦੇ ਆ, ਫਰੈਸ਼ ਹੋ ਗਏ। ਪਹਿਲਾਂ ਉੱਧਰ setup ਦੀ ਥੋੜ੍ਹੀ ਸਫਾਈ ਕਰਨ ਵਾਲੀ ਹੈ, ਪਹਿਲਾਂ ਉੱਧਰ ਥੋੜ੍ਹੀ ਸਫਾਈ ਕਰਦੀ ਹੈ ਤੇ ਬਾਅਦ ਵਿੱਚ ਨਹਾ ਧੋ ਕੇ ਫਿਰ ਰੈਡੀ ਹੁੰਦੇ ਆ ਪ੍ਰੋਗਰਾਮ 'ਤੇ ਜਾਣ ਲਈ। setup ਦੇ ਅੰਦਰ ਆ ਗਏ ਆ ਜੀ ਆਪਾਂ, ਹੁਣ ਕਰਾਂਗੇ setup ਦੀ ਸਫਾਈ ਚੰਗੀ ਤਰ੍ਹਾਂ। ਆ ਸਾਰਾ ਸਫਾਈ ਕਰਨ ਵਾਲਾ ਆ, ਇੱਕ ਦੋ ਦਿਨ ਹੋ ਗਏ ਕਰਨੀ ਹੋਈ ਸਫਾਈ।
ਦੋਸਤੋ, setup ਦੀ ਸਫਾਈ ਕੰਪਲੀਟ ਹੋ ਗਈ ਆ। ਹੁਣ ਆਪਾਂ ਥੋੜਾ ਪਸੀਨਾ ਸੁਕਾ ਕੇ ਤੇ ਫਿਰ ਨਹਾਉਂਦੇ ਆ ਤੇ ਪ੍ਰੋਗਰਾਮ ਦੀ ਤਿਆਰੀ ਕਰਦੇ ਫਿਰ ਬਾਅਦ ਵਿੱਚੋਂ। ਦੇਖੋ ਕਿੰਨਾ ਪਸੀਨਾ ਆਇਆ। ਹਾਂਜੀ ਦੋਸਤੋ, ਨਹਾ ਧੋ ਕੇ ਆਪਾਂ ਤਾਂ ਰੈਡੀ ਆ ਜੀ ਪ੍ਰੋਗਰਾਮ ਤੇ ਜਾਣ ਲਈ, ਆਪਣੀ ਤਿਆਰੀ ਆ। ਤੇ ਫਿਰ ਮਿਲਦੇ ਆ ਪ੍ਰੋਗਰਾਮ ਤੇ ਜਾ ਕੇ, ਜੇ ਟਾਈਮ ਮਿਲਿਆ ਤਾਂ ਆਪਾਂ ਉੱਥੇ ਥੋੜਾ ਜਿਹਾ ਕੁਝ ਸ਼ਾਰਟ ਲਵਾਂਗੇ। ਉਹ ਚੱਲ ਪਏ ਆ ਜੀ ਪ੍ਰੋਗਰਾਮ ਤੇ, ਉਡੀਕਦੇ ਪਏ ਅਸੀਂ, ਦੋ ਬੰਦੇ ਪਿੱਛੇ ਰਹਿ ਗਏ ਆ, ਦੇਖਦੇ ਕਿੱਥੇ ਕਿੱਥੇ ਪਹੁੰਚੇ। ਹਾਂਜੀ ਦੋਸਤੋ, ਆਪਾਂ ਪ੍ਰੋਗਰਾਮ ਲਾ ਕੇ ਘਰ ਵਾਪਸ ਆ ਗਏ ਸੀਗੇ ਦੁਪਹਿਰੇ ਤਿੰਨ ਕੁ ਵਜੇ ਨਾ, ਤਿੰਨ ਸਾਢੇ ਤਿੰਨ ਵੱਜ ਗਏ ਸੀਗੇ। ਗਰਮੀ ਬਹੁਤ ਸੀਗੀ ਤਾਂ ਫਿਰ ਬਾਅਦ ਵਿੱਚ ਥੋੜ੍ਹਾ ਜਿਹਾ ਚਾਹ ਪਾਣੀ ਪੀ ਕੇ ਤਾਂ ਫਿਰ ਰੈਸਟ ਕਰਨ ਲੱਗ ਪਏ। ਹੁਣ ਉੱਠੇ ਤਾਂ ਹੁਣ ਆਪਾਂ ਬਲੌਗ ਬਣਾਉਣਾ ਸ਼ੁਰੂ ਕੀਤਾ।
ਹੇ ਗਾਇਸ, ਗਾਇਸ ਅੱਜ ਐਗਜ਼ਾਮ ਸੀਗਾ ਪੰਜਾਬੀ ਦਾ, ਬਹੁਤ ਵਧੀਆ ਚਲਾ ਗਿਆ। ਤੇ ਹੁਣ ਕੱਲ ਹਿੰਦੀ ਦਾ ਐਗਜ਼ਾਮ ਆ ਤੇ ਉਹਦੀ ਮੈਂ ਰਿਵੀਜ਼ਨ ਕਰਕੇ ਹਟਿਆ ਆ ਤੇ ਹੁਣ ਮੈਂ ਥੋੜਾ ਫ੍ਰੀ ਹੋਇਆ ਆ, ਥੋੜੀ ਬ੍ਰੇਕ ਲਈ ਆ। ਆਹ ਦੇਖੋ ਗਾਇਸ, ਪਾਪਾ ਜੀ, ਪਾਪਾ ਜੀ ਇਹ ਕੀ ਕਰਨ ਦੇ?
ਇਹ ਮੈਂ ਲਾ ਰਿਹਾ ਆਪਣੇ ਆਹ ਜਿਹੜਾ ਡੋਰ ਨੂੰ ਲਾ ਰਿਹਾ, ਦਰਵਾਜ਼ੇ ਨੂੰ।
ਹਾਂ ਦੇਖੋ ਇਸ ਮੁਸਕਾਨ, ਮੁਸਕਾਨ ਵੰਸ਼ ਬੈਠੇ ਆ setup 'ਚ, ਸ਼ਰਾਰਤ ਕਰਨ ਲੱਗੇ ਆ।
ਮੁਸਕਾਨ ਆ ਗਈ।
ਹਾਂਜੀ।
ਇਹ ਡੋਰ ਨੂੰ ਲਾ ਰਿਹਾ ਦਰਵਾਜ਼ੇ ਨੂੰ, ਜਿੰਨਾ ਯਾਨੀ ਕਿ ਜਿੱਦਾਂ ਆਪਣੇ ਬਾਰ-ਬਾਰ ਉੱਠ ਕੇ ਆਪਾਂ ਨੂੰ ਲੋਕ ਖੋਲ੍ਹਣਾ ਪੈਂਦਾ, ਕੁੰਡੀ ਲਾਉਣੀ ਪੈਂਦੀ ਨਾ, ਇਹ ਆਪਾਂ ਇੱਕ ਵਾਰੀ ਇੱਥੇ ਲਾ ਦੇਣਾ ਇਹ ਤੇ ਆਪਣੇ ਆਪ ਬਸ ਆ ਭਿੜ ਜਾ ਕਰਨਾ ਦਰਵਾਜ਼ੇ ਨੇ।
ਹੂੰ ਹੂੰ ਹੂੰ
ਇਹਨੇ ਇੱਦਾਂ ਇਹਨੇ ਇੱਦਾਂ ਨੂੰ ਇਹਨੇ ਇਹਨੂੰ ਇੱਦਾਂ ਧੱਕਾ ਲਾ ਦਿਆ ਕਰਨਾ, ਆਪਣੇ ਆਪ ਦਰਵਾਜ਼ਾ ਬੰਦ ਹੋ ਜਾਇਆ ਕਰਨਾ।
ਅੱਛਾ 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 ਠੀਕ ਆ, ਜਿਹੜਾ ਕਈ ਡੋਰ ਤੇ ਲੱਗਾ ਹੁੰਦਾ ਏਦਾਂ ਉਹ।
ਹਾਂ ਬਸ ਉਹ ਆਏ। ਹਾਂ ਹੂੰ
ਅੱਛਾ ਗਈ ਸੀ ਕੱਲ ਪਾਪਾ ਜੀ ਸ਼ੋਰਟਸ ਵੀ ਦੇਖਣ ਦੇ ਹੈਗੇ, ਪਹਿਲਾਂ ਦੇਸੀ ਵਾਲੀਆਂ ਦੇਖਣ ਦੇ ਹੈਗੇ ਕਿ ਕੋਈ ਦੇਸੀ ਜੁਗਾੜ ਇਦਾਂ ਦਾ ਕੁਛ, ਤੇ ਬਾਅਦ ਦੇ ਵਿੱਚ ਹੂੰ ਪਾਣੀ ਦੀ ਬੋਤਲ ਵਾਲਾ।
ਪਹਿਲਾਂ ਬੋਤਲ ਵਾਲਾ ਦੇਖਣਾ ਸੀ, ਪਾਣੀ ਦੀ ਬੋਤਲ ਵਾਲਾ, ਫਿਰ ਉਹ ਮੈਂ ਕਿਹਾ ਇਹਦੇ ਨਾਲ ਆਹ ਵਧੀਆ।
ਹੂੰ ਤੇ ਬਾਅਦ ਦੇ ਵਿੱਚ ਫਿਰ ਪਾਪਾ ਜੀ ਨੇ ਕਿਹਾ ਦੇਸੀ ਜੁਗਾੜ ਨੂੰ ਛੱਡੋ ਤੇ ਅੰਗਰੇਜ਼ੀ ਜੁਗਾੜ ਸਹੀ ਆ,
ਹਾਂ ਸਹੀ, ਅੰਗਰੇਜ਼ੀ ਵੀ ਗੱਲ ਸਹੀ ਹੈ।
ਤੇ ਹੁਣ ਲੈ ਕੇ ਆਏ ਆ। ਗਾਇਸ ਪਾਪਾ ਜੀ ਲਾ ਰਹੇ ਆ। ਪਾਪਾ ਜੀ ਨੂੰ ਵੈਸੇ ਕਹਿੰਦੇ ਕੀ ਆ?
ਪਤਾ ਇਹ ਪਤਾ ਮੈਨੂੰ ਵੀ ਨਹੀਂ ਕੁਛ, ਸ਼ਿਪ ਲਿਖਿਆ ਸੀ ਬਸ ਇੰਨਾ ਪਤਾ ਇੱਥੇ।
ਸ਼ਿਪ।
ਆਹੋ, ਪੁਰਾਣੇ ਟਾਈਮ 'ਚ ਦੇਖੀ ਦੇ ਜਾਂਦੇ ਸੀ, ਜਾਲੀ ਵਾਲੇ ਦਰਵਾਜ਼ਿਆਂ ਲੱਗੇ ਹੁੰਦੇ ਸੀਗੇ, ਮੁੜ ਕੇ ਕਦੀ ਦੇਖੇ ਹੀ ਨਹੀਂ ਕਦੀ ਇਹ।
ਹੂੰ ਹਾਂ ਦੇਖੋ ਗਾਇਸ, ਇਧਰ ਇਹਨਾਂ ਨੇ ਆਪਣਾ ਰੋਲਾ ਪਾਇਆ ਆ, ਵੰਸ਼ ਤੇ ਮੁਸਕਾਨ ਨੇ। ਕੀ ਹੋਇਆ?
ਕੁਛ ਨਹੀਂ।
ਹੈਲਪ ਕਰਾਵਾਂ ਮੈਂ?
ਨਹੀਂ ਨਹੀਂ, ਉਹ ਦੀ ਕੋਈ ਲੋੜ ਨਹੀਂ। ਇਹ ਵੀ ਇੱਦਾਂ ਹੀ ਲੱਗਣਾ ਹਲੇ, ਔਖਾ ਵੀ ਹੋਰ।
ਗਾਇਸ, ਵੰਸ਼ ਤੇ ਮੁਸਕਾਨ ਤੰਗ ਕਰਨ ਦੇ ਹੈਗੇ ਤੇ ਪਾਪਾ ਜੀ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਇੱਦਾਂ ਨਹੀਂ ਕਿ ਉਹਦਾ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਦਬਕੇ ਮਾਰ ਕੇ ਬਾਹਰ ਕੱਢਿਆ। ਉਹਦੀ ਕਿਹਾ ਕਿ ਚਲੋ ਬਾਹਰ, ਤੁਸੀਂ ਤੰਗ ਕਰਨ ਦੇ ਆ। ਤੇ ਉਹਨਾਂ ਨੇ ਗੁੱਸੇ ਵਿੱਚ, ਤੁਹਾਨੂੰ ਮੈਂ ਗਾਇਸ ਦਿਖਾਉਣਾ ਬਾਹਰ ਕਿ ਉਹਨਾਂ ਨੇ ਗੁੱਸੇ ਵਿੱਚ ਕੀ ਕੀਤਾ। ਆਹ ਦੇਖੋ ਗਾਇਸ, ਉਹਨਾਂ ਨੇ ਚੱਪਲਾਂ ਡਸਟਬਿਨ ਵਿੱਚ ਸੁੱਟ ਦਿੱਤੀਆਂ।
ਆਹ ਕਰਕੇ ਦੇਖ ਕੀ ਕੰਮ ਕਰ ਗਏ ਆ ਇਹ ਨਿਆਣੇ।
ਹੂੰ ਹਾਂ ਦੇਖੋ ਗਾਇਸ, ਡਸਟਬਿਨ ਵਿੱਚ ਚੱਪਲਾਂ ਸਿੱਟ ਗਏ।
ਹਾਲਾਂ ਤੇ ਦੋਵਾਂ ਜਣੇ ਨੂੰ ਆ ਦੇ, ਇਹ ਦੋਵੇਂ ਬੜੇ ਛੇਤੀ
ਗਾਇਸ, ਅਸੀਂ ਤਾਂ ਦਬਕਾ ਮਾਰ ਕੇ ਵੀ ਨਹੀਂ ਬਾਹਰ ਕੱਢਿਆ। ਵੰਸ਼ ਤਾਂ ਉਹਦੀ ਰੋਣ ਲੱਗ ਜਾਂਦਾ ਆ। ਫਾਈਨਲੀ ਗਾਇਸ ਲੱਗ ਚੁੱਕਿਆ ਆ, ਦੇਖੋ ਗਾਇਸ।
ਚੈੱਕ ਕਰਾਵਾਂ?
ਚਲੋ ਕਰਾਓ, ਚਲੋ ਗਾਇਸ ਚੈੱਕ ਕਰਦੇ ਆ।
ਰੋਡ ਨਹੀਂ ਚੱਲੀ ਕਰ ਦਿਓ ਇਹਦਾ
ਇਹ ਹੂੰ ਸਹੀ ਆ। ਹਾਂ ਦੇਖਿਓ, ਸਹੀ ਆ।
ਕਿਆ।
ਹੂੰ ਗਾਇਸ, ਹੁਣ ਪਾਪਾ ਜੀ ਬੈਠੇ ਆ setup 'ਚ, ਉਹ ਸਾਡਾ ਤਾਂ ਹੋ ਗਿਆ ਆ। ਦੇਖੋ ਗਾਇਸ, ਕਿੰਨਾ ਵਧੀਆ ਲੱਗਣ ਦਿਆ ਆ। ਮੈਂ ਵੀ ਪੜ੍ਹ ਕੇ ਹਟਿਆ ਆ ਤੇ ਹਲੇ ਮੈਂ ਇੱਕ ਵਾਰੀ ਫੇਰ ਪੜ੍ਹਨਾ ਆ। ਇੱਕ ਵਾਰੀ ਨਹੀਂ, ਮੈਂ ਜਦੋਂ ਵਲੋਗ the and ਕਰ ਦੂੰਗਾ, ਅਪਲੋਡ ਕਰਕੇ, ਐਡਿਟ ਕਰਕੇ, ਪਹਿਲਾਂ ਪਹਿਲਾਂ ਐਡਿਟ ਕਰਨੀ, ਫਿਰ ਅਪਲੋਡ ਕਰਨੀ ਤੇ ਬਾਅਦ ਵਿੱਚ ਫਿਰ ਮੈਂ ਪੜ੍ਹੂੰਗਾ ਤੇ ਬਾਅਦ ਵਿੱਚ ਮੈਂ ਰੋਟੀ ਖਾ ਕੇ ਪੜ੍ਹੂੰਗਾ ਤੇ ਬਾਅਦ ਵਿੱਚ ਮੈਂ ਗਾਇਸ ਪੰਜ ਵਜੇ ਉੱਠਦਾ ਹੁੰਦਾ, ਪੰਜ ਵਜੇ ਪੰਜ ਵਜੇ ਉੱਠ ਕੇ ਪੜ੍ਹਦਾ ਹੁੰਦਾ, ਹਨਾ ਪਾਪਾ ਜੀ?
ਹੂੰ, ਪੂਰੇ ਪੰਜ ਵਜੇ ਉੱਠ ਜਾਂਦਾ।
ਪੰਜ ਵਜੇ ਉੱਠ ਕੇ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਪੜ੍ਹਦਾ ਹੁੰਦਾ ਤੇ ਬਾਅਦ ਵਿੱਚ ਫਿਰ ਮੈਂ ਰੈਡੀ ਹੁੰਦਾ ਸਕੂਲ ਜਾਣ ਲਈ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੋਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ ਵਲੋਗ ਦੇ ਵਿੱਚ, ਧੰਨਵਾਦ ਜੀ।